DainikSavera ਨਾਲ ਜੁੜੇ ਨੇ ਅਕਾਲੀ ਦਲ ਸੁਧਾਰ ਲਹਿਰ ਦੇ ਚੋਟੀ ਦੇ ਆਗੂ gurpartap singh wadala। ਵਡਾਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ ਜੀ, ਕੀ ਪ੍ਰਤੀਕਰਮ ਹੈ ਜੀ ਪਹਿਲਾ?
ਇੱਦਾਂ ਇਹ ਹੈ ਜੀ ਵੀ ਉਹਨਾਂ ਨੇ ਸਹੀ ਫੈਸਲਾ ਲਿਆ। ਇਸ ਫੈਸਲੇ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਜਿਹੜੇ ਵਰਕਰ ਸੀ, ਸੰਗਤ ਸੀ, ਸਿੱਖ ਪੰਥ ਦੇ ਦਰਦੀ ਸਨ, ਉਹ ਸਾਰੇ ਚਾਹੁੰਦੇ ਸੀ ਕਿ ਇਹਨਾਂ ਦੀ ਪ੍ਰਧਾਨਗੀ ਹੇਠ ਇਹਨਾਂ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਬੜੇ ਗੁਨਾਹ ਹੋਏ ਵੱਡੇ, ਜਿਨ੍ਹਾਂ ਕਰਕੇ ਅਕਾਲੀ ਦਲ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਤਨਖਾਹੀਆ ਐਲਾਨ ਦਿੱਤਾ ਤੇ ਤਨਖਾਹੀਆ ਵਿਅਕਤੀ ਕੋਈ ਵੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਅਕਾਲੀ ਦਲ ਦੇ ਵਾਸਤੇ ਬਹੁਤ ਇਸ ਗੱਲ ਦਾ ਘਟਾਅ ਆ। ਨਹੀਂ ਸੀ ਤਨਖਾਹੀਆ ਕੋਈ ਪ੍ਰਧਾਨ ਰਹਿ ਸਕਦਾ ਅਕਾਲੀ ਦਲ ਦਾ। ਉਦਣ ਹੀ ਵੈਸੇ ਛੱਡ ਦੇਣਾ ਚਾਹੀਦਾ ਸੀ ਜਿੱਦਣ, ਜੇ ਪਹਿਲਾਂ ਨਹੀਂ ਛੱਡਿਆ ਸੀ, ਜਿੱਦਣ ਇਹਨਾਂ ਨੂੰ ਤਨਖਾਹੀਆ ਐਲਾਨਿਆ ਸਿੰਘ ਸਾਹਿਬਾਨ ਨੇ।
ਜੀ
ਤੇ ਇਹ ਜਿਹੜਾ ਫੈਸਲਾ ਉਹਨਾਂ ਨੇ ਲਿਆ, ਚਲੋ ਠੀਕ ਹੈ, ਉਹਨਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਆਪਣਾ ਸਮਾਂ ਦੇਖਿਆ, ਜਿਵੇਂ ਵੀ ਲਿਆ, ਪਰ ਇਹ ਜੋ ਸੰਗਤ ਚਾਹੁੰਦੀ ਸੀ, ਜੋ ਪੰਥ ਦੀਆਂ ਭਾਵਨਾਵਾਂ ਸਨ ਤੇ ਅਕਾਲੀ ਦਲ ਨੂੰ ਕਿਵੇਂ ਤਕੜਾ ਕੀਤਾ ਜਾ ਸਕਦਾ, ਅਕਾਲੀ ਦਲ ਨੂੰ ਦੁਬਾਰਾ ਉਹਦੀ ਮੁੜ ਸੁਰਜੀਤੀ ਜਾਂ ਲੋਕਾਂ ਦੇ ਵਿੱਚ ਅਕਾਲੀ ਦਲ ਦਾ ਵਿਸ਼ਵਾਸ ਦੁਬਾਰਾ ਕਿਵੇਂ ਬਣੇ, ਇਹ ਸਾਰੀ ਇਸ ਅਸਤੀਫੇ ਦੇ ਆਪਣੇ ਉੱਤੇ ਨਿਰਭਰ ਕਰਦਾ ਸੀ।
ਜੀ।
ਤੇ ਸੋ ਅਸੀਂ ਇਹਨੂੰ ਕਹਾਂਗੇ ਕਿ ਇਹ ਸਹੀ ਉਹਨਾਂ ਨੇ ਕਦਮ ਚੱਕਿਆ, ਸਹੀ ਫੈਸਲਾ ਲਿਆ।
ਜਿਵੇਂ ਸਿਰਫ ਲੋਕਾਂ ਦੀ ਜਾਂ ਹੋਰਾਂ ਦੀ ਇਹ ਮੰਗ ਨਹੀਂ ਸੀ, ਤੁਹਾਡੀ ਜੋ ਮੁੱਖ ਮੰਗ ਸੀ ਅਕਾਲੀ ਦਲ ਸੁਧਾਰ ਲਹਿਰ ਦੀ ਜਾਂ ਕਹਿ ਲਓ ਬਾਗੀ ਧੜੇ ਦੀ, ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਾਸੇ ਹੋਣ, ਤਾਂ ਕੀ ਲੱਗਦਾ ਹੈ ਕਿ ਹੁਣ ਟੁੱਟੀ ਗੰਢਣ ਦਾ ਸਮਾਂ ਆ ਗਿਆ, ਘਰ ਵਾਪਸੀ ਦਾ ਸਮਾਂ ਆ ਗਿਆ?
ਦੇਖੋ ਜੀ ਨੀਲ ਜੀ, ਅਸੀਂ ਤਾਂ ਬਹੁਤ ਪਹਿਲਾਂ ਤੋਂ ਇਹ ਕਹਿੰਦੇ ਆ ਰਹੇ ਹਾਂ ਵੀ ਸਮੁੱਚੇ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ।
ਜੀ
ਅੱਗੇ ਬਹੁਤ ਵਾਰੀ ਇੱਦਾਂ ਦੀਆਂ ਉਦਾਹਰਨਾਂ ਆ ਅਕਾਲੀ ਦਲ ਦੇ ਇਤਿਹਾਸ ਵਿੱਚ ਕਿ ਵੱਡੇ ਵੱਡੇ ਲੀਡਰਾਂ ਦੇ ਵੀ ਮਤਭੇਦ ਪੈਦਾ ਹੋਏ, ਵੱਖਰੇ ਹੋਏ ਤੇ ਮੁੜ ਕੇ ਇਕੱਠੇ ਹੋਏ।
ਜੀ।
ਤੇ ਕਰਕੇ ਸਿੱਖ ਪੰਥ ਵਿੱਚ ਏਕਤਾ ਬਹੁਤ ਜ਼ਰੂਰੀ ਆ। ਤੇ ਜਿਵੇਂ ਦੇ ਹਾਲਾਤ ਨੇ shiromani akali dal ਦੇ, ਜਾਂ ਜਿਵੇਂ ਸਾਡੇ ਤੇ ਹਮਲੇ ਹੋ ਰਹੇ ਨੇ ਤੇ ਸਾਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਆ, ਇਸ ਲਈ ਸਮੁੱਚੇ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ। ਤੇ ਸਾਰੇ ਜਿਹੜੇ ਹਮਖਿਆਲੀ ਗਰੁੱਪ ਨੇ, ਧੜੇ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਮੰਚ ਤੇ ਆਉਣਾ ਚਾਹੀਦਾ ਤੇ ਉੱਦਾਂ ਦਾ ਫੈਸਲਾ ਲੈਣਾ ਚਾਹੀਦਾ, ਉੱਦਾਂ ਦੇ ਲੀਡਰ ਨੂੰ ਮੋਹਰੇ ਲਾਉਣਾ ਚਾਹੀਦਾ ਜਿਹਨੂੰ ਸਮੁੱਚਾ ਪੰਥ ਪ੍ਰਵਾਨ ਕਰੇ ਤੇ ਜਿਹਦੇ ਨਾਲ ਆਪਾਂ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰ ਸਕੀਏ, ਅਕਾਲੀ ਦਲ ਨੂੰ ਦੁਬਾਰਾ ਫਿਰ ਤੋਂ ਜਿਹੜੀ ਹੈਗੀ ਆ ਉਹਨੂੰ ਕਾਇਮ ਕਰਕੇ ਤੇ ਪੰਜਾਬ ਦੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਮੋਹਰੇ ਲੈ ਕੇ ਆਈਏ। ਇਹ ਸਾਰੀਆਂ ਸੰਗਤਾਂ ਵਰਕਰ ਚਾਹੁੰਦੇ ਆ ਤੇ ਅਸੀਂ ਵੀ ਇਸ ਗੱਲ ਦੇ ਮਦਈ ਰਹੇ ਆ ਵੀ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ।
ਜੀ, ਕੀ ਹੁਣ ਦੁਬਾਰਾ ਘਰ ਵਾਪਸੀ ਦਾ ਸਮਾਂ ਆ ਗਿਆ ਜੀ? ਮੈਂ ਸਪਸ਼ਟ ਸਵਾਲ ਪੁੱਛ ਰਿਹਾ ਤੁਹਾਨੂੰ ਕਿ ਕੀ ਹੁਣ ਜੇਕਰ ਗੱਲ ਖਤਮ ਹੋ ਗਈ ਹੈ ਤਾਂ ਹੁਣ ਦੁਬਾਰਾ ਏਕਾ ਹੋ ਜਾਏਗਾ?
ਇੱਦਾਂ ਜੀ ਵੀ ਇਹ ਤਾਂ ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਆ ਵੀ ਅਕਾਲੀ ਸੀਗੇ ਪਹਿਲਾਂ ਵੀ, ਅੱਜ ਵੀ ਅਕਾਲੀ ਆਂ ਤੇ ਗਾਂਹ ਵੀ ਅਕਾਲੀ ਰਹਿਣਾ। ਤੇ ਅਕਾਲੀ ਦਲ ਵਿੱਚੋਂ ਚਲੋ ਸਾਡੇ ਤੇ ਇਹਨਾਂ ਨੇ ਕਾਰਵਾਈ ਕੀਤੀ ਹੈ ਕਈ ਆਪਣੇ ਲੀਡਰ ਸਾਹਿਬਾਨਾਂ ਤੇ, ਪਰ ਹੈਗੇ ਤਾਂ ਅਸੀਂ ਅਕਾਲੀ ਹਾਂ। ਸੋ ਅਕਾਲੀ ਦਲ ਦੀ ਸੁੱਖ ਮੰਗਦੇ ਹਾਂ, ਅਕਾਲੀ ਦਲ ਵਾਸਤੇ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਆ ਤੇ ਅਕਾਲੀ ਦਲ ਸਾਡੇ ਅੰਦਰ ਦਿਲਾਂ 'ਚ ਵਸਦਾ ਆ। ਅਕਾਲੀ ਦਲ ਇੱਕ ਸਿੱਖਾਂ ਦੀ ਲਹਿਰ ਹੈਗੀ ਆ ਜਿਹੜੀ ਹਰ ਆਪਣੇ ਪੰਥ ਦਰਦੀ ਜਿਹੜਾ ਉਸ ਲਹਿਰ ਨੂੰ ਆਪਣੇ ਅੰਦਰ ਸਮਾ ਕੇ ਬੈਠਾ। ਸੋ ਘਰ ਵਾਪਸੀ ਦੀ ਗੱਲ ਤਾਂ ਚਲੋ ਇਹ ਇਕੱਠੇ ਹੋਣੇ ਚਾਹੀਦੇ ਸਾਰੇ। ਮੈਂ ਤਾਂ ਫਿਰ ਤੁਹਾਨੂੰ ਕਹਿੰਦਾ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ ਤੇ ਆਪਣੇ ਉਸ ਆਪਣੇ ਤਰੀਕੇ ਨਾਲ ਫੈਸਲਾ ਲੈਣਾ ਚਾਹੀਦਾ ਜਿਸ ਤਰੀਕੇ ਨਾਲ ਅਕਾਲੀ ਦਲ ਦੁਆਰਾ ਮੁੜ ਉਹ ਸੁਰਜੀਤ ਹੋਵੇ ਤੇ ਉਹਦੀ ਜਿਹੜੀ ਆਪਣੀ ਅਹਿਮੀਅਤ ਪੰਜਾਬ ਦੀ ਰਾਜਨੀਤੀ ਵਿੱਚ ਦੁਬਾਰਾ ਬਣ ਸਕੇ, ਦੁਬਾਰਾ ਉੱਭਰ ਕੇ ਮੂਹਰੇ ਆ ਸਕੇ, ਜਿਹੜੀ ਅੱਗੇ ਅਹਿਮੀਅਤ ਕਾਫੀ ਕਮਜ਼ੋਰ ਹੋ ਗਈ ਸੀ, ਕਾਫੀ ਘੱਟ ਗਈ ਸੀਗੀ।
ਮਤਲਬ ਜੇਕਰ ਉਧਰੋਂ ਕੋਈ ਹੁਣ ਹੱਥ ਵਧੇ ਤਾਂ ਇੱਧਰੋਂ ਵੀ ਹੱਥ ਵਧਣ ਨੂੰ ਤਿਆਰ ਹੈ।
ਫਿਰ ਮੈਂ ਤਾਂ ਉਹੀ ਕਹਿੰਦਾ ਜੀ, ਬਿਲਕੁਲ ਇਹ ਤਾਂ ਸਾਰੇ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਆ। ਇਹਦੇ ਵਿੱਚ ਤਾਂ ਕੋਈ ਲੀਡਰ ਵੀ, ਕੋਈ ਜਿਹੜਾ ਸੁਹਿਰਦ ਆਪਣਾ ਵਰਕਰ ਆ, ਪੰਥ ਦਰਦੀ ਆ, ਉਹ ਕੋਈ ਵੀ ਨਹੀਂ ਇਸ ਗੱਲ ਤੋਂ ਇਨਕਾਰ ਕਰੂਗਾ। ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਆ। ਅਸੀਂ ਤਾਂ ਕਹਿੰਦੇ ਸੀ ਅਕਾਲੀ ਸੀਗੇ, ਹੈਗੇ ਆ ਤਾਂ ਰਵਾਂਗੇ। ਸੋ ਇਹ ਗੱਲ ਨਹੀਂ ਹੈ ਕੋਈ ਤੇ ਇਹ ਆਪਣੇ ਸਮਾਂ ਮੰਗ ਕਰਦਾ ਕਿ ਸਾਰਾ ਪੰਥ ਇਕੱਠਾ ਹੋਵੇ, ਸਾਰੇ ਅਕਾਲੀ ਦਲ ਦੇ ਜਿਹੜੇ ਹਮਖਿਆਲੀ ਲੀਡਰ ਨੇ, ਗਰੁੱਪ ਨੇ ਸਾਰੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ। ਇਹ ਲੋਕ ਵੀ ਚਾਹੁੰਦੇ ਆ, ਪੰਜਾਬ ਵੀ ਇਸ ਗੱਲ ਨੂੰ ਦੇਖ ਰਿਹਾ ਆ, ਬੜੀ ਬਹੁਤ ਬੇਸਬਰੀ ਨਾਲ ਪੰਜਾਬੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਅਕਾਲੀ ਦਲ ਇਕੱਠਾ ਹੋਊਗਾ ਤੇ ਅਕਾਲੀ ਦਲ ਦੁਬਾਰਾ ਮੁੜ ਕੇ ਉੱਭਰ ਕੇ ਮੂਹਰੇ ਆਵੇ, ਤਾਂ ਫੇਰ ਲੋਕ ਦੁਬਾਰਾ ਅਕਾਲੀ ਦਲ ਦਾ ਸਾਥ ਦੇਣ, ਜੋ ਅੱਜ ਲੋਕ ਚਾਹੁੰਦੇ ਆ ਅਕਾਲੀ ਦਲ ਦੇ ਨਾਲ ਖੜਾ ਹੋਣਾ।
ਜੀ, ਬਹੁਤ ਸ਼ੁਕਰੀਆ ਜੀ dainik savera ਨੂੰ ਸਮਾਂ ਦੇਣ ਵਾਸਤੇ, ਵਡਾਲਾ ਸਾਹਿਬ, ਸਮਾਂ ਦੇਣ ਵਾਸਤੇ।